ਮਡੇ ਮਡੇ ਚੋਰ ਡਾਕੂ ਥਾੜਵੀ ਉਹ ਵੀ ਬਰਮਤ ਬਣ ਗਏ ਸੰਤ ਬਣ ਗਏ ਮਨੁੱਖ ਬਣ ਗਏ ਇਸੇ ਸਮੇ ਸਾਡੇ ਦੇਸ਼ ਦੇ ਵਿੱਚ ਬਹੁਤ ਜੰਗ ਲੜ ਹੁੰਦੇ ਬਹੁਤ ਸਾਰੀਆਂ ਲੋਕਾਂ ਵਾਸਤੇ ਦੁਖਦਾਈ ਕਮਨ ਲਗਾ ਸਾਥ ਤੇ ਹੈ ਸੀ ਇੱਕ ਪੀਲ ਕੁੰਬੜੀ ਗੜੀ ਗੱਦਕਾਠ ਵਾਲਾ ਜਿਸ ਦਾ ਨਾਮ ਨਿਕਸੀ ਇਹ ਇਹ ਸ਼ਖਸ ਲੋਕਾਂ ਨੂੰ ਲੁੱਟਦਾ ਹੈ ਮਾਰਦਾ ਹੈ ਅੰਨਕੜਦਾਇ ਖੁੰਡਾ ਖੁੰਡਾ ਇਹ ਹਜਾ ਕਮਜੀਸਾ ਟਿਕ ਟਿਕੇ ਪਿੱਛੇ ਸਨੀ ਫੋਨ ਕੀਤੇ ਇਹ ਹਜਾ ਮੰਦਾ ਇਸੇ ਤਰ੍ਹਾਂ ਕਾਫੀ ਉਮਰ ਸਦੀ ਗੁਜ਼ਰ ਗਈ ਇੱਕ ਦਿਨ ਜੰਨ ਜੰਨ ਮਹਾਤਮਾ ਲਾਖਪਤ ਜੰਨਦਾ ਉਹਨਾਂ ਨੇ ਦੀਸ਼ ਨੇ ਕੇਰ ਲਿਆ ਐਨ ਲਗਾ ਜੋ ਤੁਹਾਡੇ پاس ਉਹ ਰੱਖ ਦਿਓ ਆਤਮਾ ਕਹਿੰਦਾ ਕਿ ਰਈ ਫੁਕੀ ਲੋਕਾਂ ਸਾਦੇ ਲੋਕਾਂ ਸਾਡੇ پاس ਤਾਂ ਕੁਝ ਨਹੀਂ ਤਾਂ ਦੌਲਤ ਨਹੀਂ ਹੈ ਜੋ ਤੂੰ ਚਾਹੁੰਦਾ ਹੈ ਵਸਤੂ ਸਾਡੇ پاس ਨਹੀਂ ਸਾਡੇ پاس ਤਾਂ ਮਾਮੂਲੀ ਗੇਰੂ ਰੰਗੇ ਕੱਪੜੇ ਹਨ ਪਾਉਣੇ ਕੱਪੜੇ ਔਰ ਉਹ ਦੱਤੇ ਲੇਰੀਆਂ ਤੁੰਗੀਆਂ ਤਾਂ ਕੀ ਕਰਨੀਆਂ ਨੇ ਹੈ ਇਸ ਵਾਸਤੇ ਕਿਸੇ ਅਮੀਰ ਆਦਮੀ ਨੂੰ ਲੁੱਟੇ ਸੱਤੋਂ ਤਾਂ ਕੀ ਲੈਣਾ ਉਹ ਕਹਿੰ ਲਗਾ ਮੇਰੇ ਤੱਕ ਪੁਰਾਣਾ। ਮੈਂ ਵੀ ਰ ਗਰੀਬ ਐ ਕੋਈ ਵੀ ਮੈਨੂੰ ਮਿਲੇ ਮੈਂ ਲੁੱਟਿਆ ਬਿਨਾਂ ਨਹੀਂ ਛੱਡੂ। ਜੋ ਕੁਛ ਵੀ ਐ ਉਹਨੇ ਸਮਝਾਇਆ ਕਿ ਇਹ ਲਗਦੇ ਇਹ ਚੰਗੀ ਗੱਲ ਨਹੀਂ ਐ ਰੱਬ ਦੀ ਖਲਕਤ ਨੂੰ ਦਕੀ ਕਰਨਾ ਅੱਛਾ ਨਹੀਂ। ਆਪਣੀ ਹਕਦੀ ਕਰ ਤਲ ਤੇਰਾ ਸ਼ਰੀਰ ਤੱਕੜਾ ਹੈ ਮਰਵਾ ਹੈ ਅਰੋਗ ਹੈ। ਕਦ ਕਾਠ ਚੰਗਾ ਦੀਣਾ ਹੈ ਉਹ ਚੰਗੀ ਕਿਰਤ ਕਰ ਸਕਦੇ ਜੋ ਵੀ ਚਾਹੇ ਤੋ ਕਰ ਸਕਦੇ ਹਨ। ਪਰ ਇਹ ਚੰਗੀ ਗੱਲ ਨਹੀਂ ਐ। ਜਿਸ ਤੇ ਪਰਮੇਸ਼ਰ ਦੀ ਨਾਰਾਜ਼ਗੀ ਹੁੰਦੀ ਹੈ ਆਪਣੀ ਖਲਕਤ ਨੂੰ ਦੁੱਖੀ ਕਰਨਾ ਪਰਮੇਸ਼ਰ ਨੂੰ ਆਪਣੇ ਉੱਪਰ ਨਾਰਾਜ਼ ਕਰਨਾ ਹੁੰਦਾ ਹੈ ਉਸ ਦੀ ਨਾਰਾਜ਼ਗੀ ਦੁਖਦਾਈ ਹੁੰਦੀ ਹੈ ਉਹ ਨਹੀਂ ਮੰਨਦਾ ਕਿ ਕਿਉਂ ਇਹ ਜੀ ਵਿਚਾਰਾ ਵਿਚਾਰੇ ਨੂੰ ਉਸ ਦੇ ਮਨ ਵਿੱਚ ਕਿਵੇਂ ਪ੍ਰਵੇਸ਼ ਕਰੇ ਜਿਸ ਘਰੇ ਦੇ ਵਿੱਚ ਬਹੁਤੀ ਥੰiai ਹੈ ਕਿੰਨਾ ਪਾਣੀ ਪਈ ਜੋ ਪਾਣੀ ਪ੍ਰਵੇਸ਼ ਹੀ ਨਹੀਂ ਕਰਦਾ ਉਸ ਦੇ ਮਨ ਦੇ ਵਿੱਚ ਬਹੁਤੀ ਪਾਪਾਂ ਦੀ ਥੰiai ਲੱਗੀ ਆਈ ਸੀ ਇਹ ਹੋ ਜਾਉਂਦੇ ਸਨ ਉਹ ਕਿਵੇਂ ਅਸਰ ਕਰ ਸਕਦਾ ਉਹ ਕਿੰਨਾ ਮਨ ਗਿਆਨਤਿਆ ਨਹੀਂ ਸਮਝਣਾ ਚਾਹੁੰਦਾ ਜੋ ਵੀ ਤੁਹਾਡੇ ਪਾਸ ਹੈ ਮੈਂ ਤਾਂ ਉਹ ਕੋਲੇ ਲੈ ਜਾਣਾ ਸੋ ਉਹਨਾਂ ਨੂੰ ਫਿਰ ਸਮਝਾਇਆ ਬੁਜਾਇਆ ਕਿ ਸਾਡੇ ਪਾਸ ਤਾਂ ਮਾਮੂਲੀ ਕਪੜੇ ਤੇਰੇ ਕਿਸ ਕੰਮ ਆਉਣੇ ਹਨ ਵਿਸ਼ਵਾਸ ਤੇ ਮੇਰੇ ਕੋਲ ਕੁਝ ਵੀ ਹੈ ਆ ਮਾ ਜਾਣਗੇ ਮੇਰੇ ਰੰਗੇ ਕਪੜੇ ਹਨ ਮੇਰੇ ਘਰਵਾਲੀ ਹੈ ਮੇਰੀ ਮਾਤਾ ਹੈ ਉਹ ਹਨ ਲੈ ਲੈਣੇ

कमाने जत न मकान जत नग Come yeah. on. Yeah. मंगा ले जा गुम काला मंगदा गा ਸਾਧ ਜੀ ਮੇਰੀ ਬਾਤ ਬਹੁਤ ਵਾਰਾ ਐਸਾ ਹੁੰਦਾ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸਮ ਲੇਖ ਰਬ ਮੰਗੇਸ਼ਿਆ ਤੂੰ ਆਇਓ ਕਿਹੜੇ ਕੰਮ ਚਾਰ ਪੈਰ ਸੌਂ ਕੇ ਗਵਾਦ ਤੇ ਚਾਰ ਪੈਰ ਕੰਮਾ ਕਰਨ ਤੇ ਨੀਂਦ ਗਵਾ ਦਿੱਤੇ ਰੱਬ ਦਾ ਨਾਮ ਜਪਿਆ ਕੋਈ ਨਹੀਂ ਜਦੋਂ ਸਭ ਮੰਗੇ ਕਿਸ ਕੰਮ ਤੈਨੂੰ ਵੇਚ ਗਿਆ ਸੀ ਉੱਥਾਂ ਤਾਂ ਇਹ ਜੇ ਬਚਨ ਆਉਂਦੇ ਹਨ नानक आखे रेمنا ਸੁਣੀਏ ਸਿੱਖ ਸਹੀ ਲੇਖਾ ਰਬ ਮੰਗੇ ਸੀਆ ਬੈਠਾ ਕੱਢ ਵਹੀਂ ਅਜਰਾਈ ਫਰਿਸ਼ਤਾ ਵਸੀ ਆਇ ਤਹੀ ਕਲਵਾ ਪੋਥਨ ਆਕੀਆਂ ਬਾਕੀ ਜਿਨਾ ਰਹੀ ਅਵਨ ਜਾਣਣਾ ਸੁਜੀ ਫੀੜੀ ਗਲੀ ਤਹੀ ਹੋਰ ਨੁਖਤੇ ਨਾਨਕਾ ਔਰ ਸੱਚ ਦੇ ਲੇਖੇ ਦੀ ਅੰਗਸਰਾਨੂ ਲੇਖਾ ਦੇਣਾ ਆਏ ਕਟਨ ਦੂਤ ਜਮ ਲੈਣਾ ਕਿਆ ਤੈ ਖਟਿਆ ਕਹਾ ਗਵਾਇਆ ਚਲੋ ਸ਼ੇਤਾਬ ਦੀਵਾਨ ਬੁਲਾਇਆ ਜਲ ਦਰਹਾਲ ਦੀਵਾਨ ਬੁਲਾਇਆ ਸਰ ਫਰਮਾਨ ਦਰਗੇ ਕਾ ਆਇਆ ਕਰੋ ਅਰਦਾਸ ਕਾਬ ਕੁਛ ਬਾਕੀ ਨਿਉ ਨਵੇੜ આજ ਕੀ ਰਾਤੀ ਕੁਛ ਵੀ ਖਰਚ ਤਮਾਰਾ ਸਾਰੋਂ ਸੁਭਾ ਨਵਾਸ ਸਰਾਏ ਬਿਧਾਰੋਂ ਸਾਧ ਸੰਗਜਨ ਕੋ ਹਰ ਰੰਗ ਲਾਗਾ ਤਨ ਤਨ ਸੋ ਜਾਣ ਪੁਰਖ ਸੁਪੰਦਾ ਈਤੂਤ ਜਨ ਸਦਾ ਸੁਹੇਲੇ ਜਨਮ ਪਦਾਰਥ ਜੀਤ ਅਮੋਲੇ ਜਾਗਤ ਸੋਇਆ ਜਨਮ ਗਵਾਇਆ ਮਾਲ ਤਨ ਜੋੜਿਆ ਸਭ ਪਿਆਰਾਇਆ ਕਹਿਤ ਕਬੀਰ ਤੇਈ ਨਰ ਭੂਲੇ ਖਸੂੰસાર ਮਾਟੀ ਸੰਗ ਰੂਲੇ ਇਹ ਹਸਾਅ ਕਿਤਾਬ ਦੀ ਬਹੁਤ ਬਹੁਤ ਬਚਨ ਆਉਂਦੇ ਹੈ ਉਹਨਾਂ ਨੂੰ ਮੈਂ ਪਹਿਨੇ ਸਮਝਾਇਆ ਪਰ ਤੈਨੂੰ ਇਹ ਨਹੀਂ ਪਤਾ ਵੀ ਧਰਮਰਾਜਾ ਬੜਾ ਉਹ ਤਾਂ ਕਹਿੰਦਾ ਏ ਧਰਮਰਾਜਾ ਜਿਹੜੇ ਰੱਬ ਨੂੰ ਨਹੀਂ ਮੰਨਦੇ ਜਿਹੜੇ ਬਾਣੀ ਨੂੰ ਨਹੀਂ ਮੰਨਦੇ ਵੈਦ ਨੂੰ ਨਹੀਂ ਮੰਨਦੇ ਵੇਦ ਨੂੰ ਨਹੀਂ ਮੰਨਦੇ ਪਰਮਾਤਮਾ ਨੂੰ ਨਹੀਂ ਮੰਨਦੇ ਜਿਹੜੇ ਉਹ ਕਹਿੰਦੇ ਧਰਮਰਾਜਾ ਉਹਨਾਂ ਨਾਲ ਮੈਨੂੰ ਬਾਰ-ਬਾਰ ਗੱਲ ਕੁੱਟਣਾ ਪੈਂਦਾ ਬਾਰ-ਬਾਰ ਸਜ਼ਾ ਦੇਣੀ ਪੈਂਦੀ ਹੈ ਉਹਨਾਂ ਨੂੰ ਇਸ ਕਰਕੇ ਤੈਨੂੰ ਕਦੇ ਸੁਣਿਆ ਨਹੀਂ ਏ ਧਰਮਰਾਜਾ ਸੋ ਇਹ ਗੱਲਾਂ ਜਦੋਂ ਕਹੀਆਂ ਉਹ ਕਹਿਣ ਲੱਗੇ ਬਾਬਾ ਜੀ ਇਹ ਤਾਂ ਗੱਲ ਮੈਂ ਸੁਣਦਾ ਹੀ ਨਹੀਂ। ਉਹ ਨਹੀਂ ਚਾਹੁੰਦਾ। ਉਹ ਜੋ ਕੋਈ ਤੁਹਾਡੇ ਬਾਸ ਮੈਂ ਤੇ ਲੈ ਜਾਣਾ। ਸੋ ਉਹਨਾਂ ਨੇ ਫਿਰ ਕਿਹਾ ਜਿਨ੍ਹਾਂ ਦੀ ਪਾਲਣਾ ਕਰਦੇ ਲੋਕਾਂ ਨੂੰ ਲੁੱਟ-ਖੁੱਟ ਕੇ ਉਹਨਾਂ ਤੋਂ ਪੁੱਛ ਕੇ ਤਾਂ ਜਰਾ ਸਾਨੂੰ ਦੱਸ ਦੇਣੀ। ਇਹੋ ਤੇਰੀ ਮਦਦ ਵੀ ਕਰਨਗੇ ਗਾਹਾਂ ਕਿ ਨਾ। ਹਾਂ ਇਹ ਮੈਂ ਦੱਸੂਗਾ। ਥੱਲੇ-ਥੱਲੇ ਨੂੰ ਜਿਨ੍ਹਾਂ ਨੇ ਕਰਦੇ ਜੀਨ ਫਿਰ ਆ ਕੇ ਦੱਸ ਜਾਊਂਗਾ। ਪਹਿਰੇ ਕੱਪੜੇ ਲੀਡ ਤਾਂ ਉਹਨਾਂ ਦੇ ਲੈ ਕੇ ਇਕੱਠੇ ਕਰਕੇ ਪੰਡਵਨ ਕੇ ਮਹਾਤਮਾ ਉੱਤੇ ਬੈਠ ਕੇ ਤੋ ਇਹ ਇਹਨਾਂ ਪ੍ਰਸ਼ਨਾਂ ਕਰ ਲੈ ਵੀ ਜਵਾਬ ਮੈਂ ਜ਼ਰੂਰ ਦਊਂਗਾ ਘਰ ਪਹੁੰਚਿਆ ਘਰ ਪਹੁੰਚ ਕੇ ਆਪਣੀ ਮਾਤਾ ਨੂੰ ਪਹਿਲਾਂ ਪੁੱਛਦਾ ਹੈ ਮਾਤਾ ਮੈਂ ਤੇਰੀ ਪਾਲਣਾ ਕਰਦਾ ਪਰ ਕਰਦਾ ਲੋਕਾਂ ਨੂੰ ਲੁੱਟ ਕੇ ਜਿਵੇਂ ਦੱਸ ਅੱਗੇ ਮੇਰੀ ਮਦਦ ਕਰਨਗੇ ਕਿ ਨਾ ਜਦੋਂ ਮੈਨੂੰ ਦਰਗਾਹ ਵਿੱਚ ਹਿਸਾਬ ਕਿਤਾਬ ਮੰਗਿਆ ਗਿਆ ਕੁਝ ਮੇਰੀ ਮਦਦ ਹੋਊਗਾ ਨਾ ਮਾਤਾ ਕਹਿੰਦੀ ਹੈ ਬੇਟਾ ਲੋਕ ਬੱਚੇ ਚਾਹੁੰਦੇ ਹਨ ਇਸ ਸਿਆਣੀ ਗੁਰ ਸਾਡੀ ਸੇਵਾ ਕਰ ਮੈਂ ਇਹ ਤਾਂ ਨਹੀਂ ਕਹਿੰਦੀ ਲੋਕਾਂ ਨੂੰ ਲੁੱਟ ਕੇ ਸੇਵਾ ਕਰ ਕਿਵੇਂ ਕਰ ਇਹ ਨਹੀਂ ਕਰ ਹੋਰ ਕੋਈ ਕੰਮ ਕਰ ਲੈ ਤੇਰਾ ਫਰਜ਼ ਹੈ ਮੇਰੀ ਸੇਵਾ ਕਰਨੀ ਇਸ ਵਾਸਤੇ ਇਹ ਨਹੀਂ ਕਿ ਇਹ ਲੋਕ ਕਰਨ ਉਹ ਅੱਗੇ ਕੋਈ ਕਿਸੇ ਨਾਲ ਨਹੀਂ ਗਿਆ ਪਤਾ ਨਹੀਂ ਤੈਂ ਪਹਿਲਾਂ ਜਾਣਾ ਹੈ ਮੈਂ ਪਹਿਲਾਂ ਜਾਣਾ ਕਿ ਕੋਈ ਕਿਸੇ ਦਾ ਮਦਦਗਾਰ ਨਹੀਂ ਬਣ ਸਕਦਾ ਆਪਣੇ ਕਰਨੀ ਇਸ ਦੇ ਮਦਦਗਾਰ ਬਣ ਗਏ ਤੇ ਘਰ ਵਾਲੀ ਨੇ ਪੁੱਛਿਆ ਘਰ ਵਾਲੀ ਪਹਿਲੇ ਉਸ ਨੂੰ ਰੋਕਦੀ ਹੁੰਦੀ ਇਹ ਨਹੀਂ ਵੀ ਅੱਛੀ ਗੱਲ ਨਹੀਂ ਹੈ ਰੱਬ ਦੀ ਖਲਕ ਨੂੰ ਦੁਖੀ ਕਰਨਾ ਕੋਈ ਕੋਈ ਕੰਮ ਕਰ ਲੋ ਰਹਿਮਦਾਨੀ ਨਹੀਂ ਸੀ ਕੀਨ ਕਰਕੇ ਬੱਚੇ ਨਿਆਣੇ ਸੇ ਉਹਨਾਂ ਨੇ ਪੁੱਛਿਆ ਕਿ ਸਭ ਨੂੰ ਜਵਾਬ ਮਿਲ ਗਿਆ ਜਿਤਨੇ ਕੁਛ ਵਿਰਾਗ ਹੋ ਗਿਆ ਵੀ ਇਹ ਜਵਾਬ ਨਹੀਂ ਹੰਦੇ ਨੇ ਕਿ ਨਿਕਾ ਪਤਾ ਵੀ ਜ਼ਰੂਰ ਹੋਣਾ ਜਿਹੜਾ ਮਹਾਤਮਾ ਕਹਿੰਦੇ ਸਨ ਸਾ ਸੰਥ ਥੋੜਾ ਜਿਹਾ ਵਿੱਚ ਦੇ ਵਿੱਚ ਇਸ ਦੇ ਵਿਰਾਗ ਆ ਦੇ ਨਾ ਇਹ ਪਰਮੇਸ਼ਰ ਦੇ ਪਾਸੇ ਚੁੱਕ ਜਾਵੇ ਜਿਉਂ ਹੁਣ ਉਸੇ ਵਕਤ ਵਕਸ ਮੁੜ ਆਇਆ ਉਹਨਾਂ ਦਸਨ ਵਾਰ ਤੇ ਉਹਨਾਂ ਕਰਦਿਆਂ ਨੇ ਪੁੱਛ ਲਿਆ ਮਨ ਦੇ ਵਿਰਾਗ ਭੀਆ दर्शन देख में राजा मना दर्शन दे रा

ਸ਼ੇਸ਼ ਕੇ ਲੜੀ ਜਿੱਤਰ ਸਾਥੀ ਨਾਲ ਜਨ ਸਾਥੀ ਉੱਠ ਚੱਲਿਆ ਤਾਂ ਤਨ ਖਾ ਕੁਰਾ ਨਨ ਵਿਰਾਂਗ ਗਿਆ ਦਰਸ਼ਨ ਦੇਖਣੇ ਕਰ ਜਾਉ ਨਨ ਸੁਤੇਰਾ ਥਾਨ ਜਿੱਤਰ ਵਸਿਆ ਕੰਤਖਰ ਜੀਉ ਜੀਉ ਸਭ ਕਾ ਹਾਥ ਜੇ ਉੱਠੀ ਚਲਸੀ ਕੰਤੜਾ ਨਾ ਕੋਈ ਨਾ ਪੁੱਛੇ ਤੇਰੀ ਬਾਤ ਇਹੋ ਕ੍ਰਿਸ਼ੋ ਸੇਵਤ ਸੁਮਰੜੇ ਸੁਖ ਵਸ ਗੁਰਮੀ ਲਿਚਜ ਆਧਾਰ ਸਿੱਖ ਦੁੱਖ ਕਦੇ ਨਾ ਲਾਗੇ ਦੁੱਖ ਸਭ ਨਹੀਂ ਛੋੜੇ ਵੰਨਣਾ ਸੰਗਲਾਉਣ ਹਾਰ ਨਾਨਕ ਤਨ ਸੁਹਾਗਿ ਜਿਨਿ ਜੋ ਨਾਲ ਜਿ ਇਹ ਉਹ ਦੇ ਦਸਮਾ ਪੇ ਸ਼ਬਦ ਜਿ ਜਨਾਇਆ ਜੀ ਆਤਮਾ ਜਿਨੀ ਦੇਰ ਤੱਕ ਦੇਹ ਦੇ ਵਿੱਚ ਵਸਦਾ ਹੈ ਉਹਨੂੰ ਦੇਰ ਤੱਕ ਦੇਹ ਸੌਖੀ ਵਸਦੀ ਹੈ ਜਦੋਂ ਇਹਦੇ ਵਿੱਚ ਜੀਵਾਤਮਾ ਚਲਾ ਗਿਆ ਇਹਦੇ ਖਾਸ ਵਿੱਚ ਜਿਵੇਂ ਕਿਸੇ ਨੂੰ ਕੋਈ ਦਬਲ ਨਹੀਂ ਇਹ ਲੇਖਾ ਜਾਂਦੇ ਆ ਤਾਂ ਤੇ ਜਦ ਇਹ ਜੀ ਹਾਲਤ ਹੈ ਕੀ ਕਰਨਾ ਚਾਹੀਦਾ ਇਸਨੇ ਰਹਿਣਾ ਨਹੀਂ ਇਸਨੇ ਚਾਹੀਦਾ ਗੁਰੂ ਸ਼ਰਨ ਵਿੱਚ ਆ ਕੇ ਮੇਸ਼ਰ ਦੀ ਬੰਦਗੀ ਕਰਕੇ ਲੋਕਸ਼ੁਕੀ ਤੋਂ ਲੋਕਸ਼ਹਿਲੇ ਹੋਵੇ ਇਤਿਹਾਸ ਖੈਰ ਉਸ ਦੇ ਜਿਤਨੀ ਕੁਛ ਵੈਰਾਗ ਹੋਇਆ ਵਾਲਮੀਕ ਦੇ ਸਾਰਾ ਸਮਾਨ ਕਪੜਾ ਲਤਾ ਜਵਨਾ ਲਖੋ ਕੇ ਲੈ ਗਿਆ ਸੀ ਸਾਧੂਆਂ ਫਕੀਰਾਂ ਦਾ ਲੈ ਯਾਕੇ ਉਹ ਮੈਂ ਡਿਮਗਰੇਸ਼ ਜੀ ਦਿੱਤਾ ਚਰਨ ਫੜ ਲੈ ਕਿਉਂ ਭਾਈ ਪੁੱਛਣ ਲੱਗੇ ਪੁੱਛਿਆ ਐ ਕਿ ਮਦਦਗਾਰ ਬਣੋਂਗਾ ਹਨਾ ਕਨਾ ਕਹਣਾ ਡਾਡਾ ਜੀ ਕੋਈ ਮਦਦਗਾਰ ਨਹੀਂ ਬਣਦਾ ਸਭ ਨੇ ਜਵਾਬ ਦੇ ਦਿੱਤਾ ਇਤਨੇ ਕਰਦੇ ਮੈਂਬਰ ਸੰ ਫੈਮਿਲੀ ਮੈਂਬਰ ਸਭ ਨੇ ਜਵਾਬ ਦੇ ਦਿੱਤਾ ਮਾਤਾ ਤੋਂ ਘਰ ਵਾਲੀ ਬੱਚੇ ਸਭ ਨਹੀਂ ਜਿਵੇਂ ਕਹਿੰਦੇ ਕੋਈ ਨਹੀਂ ਨਾਲ ਜਾਂਦਾ ਕਿਸੇ ਦੇ ਮਦਦ ਕੀ ਨਹੀਂ ਕਰਨੀ ਇਥੇ ਫਿਰ ਮਿਲ ਕੇ ਉਹਨਾਂ ਕਿਰਪਾ ਕਰੋ ਮੈਨੂੰ ਮੈਂ ਤਾਂ ਬਹੁਤ ਕੁਝ ਕੀਤਾ ਇਹ ਤਾਂ ਟਕੇ ਟਕੇ ਪਿੱਛੇ ਖੂਨ ਕੀਤਾ ਮੇਰੇ ਪਿਛਲੇ ਵੀ ਬਖਸ਼ੇ ਜਾਣ ਅਗੇ ਵਾਸਤੇ ਮੈਂ ਸੁਰਖਰੂ ਹੋ ਜਾਵਾਂ ਕੋਈ ਇਹੋ ਜਿਹਾ ਮੈਨੂੰ ਉਪਾਯ ਜਤਨ ਦੱਸੋ ਉਹ ਮਹਤਮ ਨੇ ਕਿਹਾ ਅਜੇ ਹੋਰ ਆਪਣੇ ਮੰਨ ਦੀਆਂ ਤੋਲਾਂ ਲਾ ਲੈ ਕਸਰਨਾ ਚਾਹੀਦਾ ਕਿੰਨਾ ਕਸਰ ਹੈ ਜੇ ਫਿਰ ਨਾ ਕਿਤੇ ਮੰਦਰ ਨੂੰ ਉੱਠੇ ਨਹੀਂ ਕਹਿਣਗਾ ਹੁਣ ਕਿ ਪਾ ਕਰੋ ਮੈਨੂੰ ਇਹੋ ਜਿਹਾ ਜਤਨ ਦੱਸੋ ਜੇ ਗਿਆ ਸਾਧਕਤਾ ਦਾ ਗਿਜਮਦੂਤ ਨਹੀਂ ਹਨ ਧਰਮ ਰਾਜਾ ਨੇ ਇਹ ਸਭ ਲੈ ਕੇ ਫਿਰ ਇਹ ਉਦਰੇ ਕਮਤ ਫ ਨਰਕਾਂ ਵਿੱਚ ਵੀ ਛਕਣੇ ਆਤਮਾ ਨਾ ਤਾਂ ਪ੍ਰੇਰਿਤ ਹੋਇਆ ਪ੍ਰਮਾਤਮਾ ਨੇ ਰੋਕੇ ਕਿਉਂਕਿ ਇਤਨੀ ਜਲਦੀ ਉਪਦੇਸ਼ ਦੇਣਾ ਨਹੀਂ ਸਮਝਾਉਂਦੇ ਵੈਸੇ ਕੈਸੇ ਪੁਰਸ਼ ਕੋ ਦੇਣ ਸੰਤੁਪਦੇਸ਼ ਅਧਿਕਾਰ ਤਾਂ ਦਿਨ ਉਪਦੇਸ਼ ਲਈ ਪੂਤਰੀ ਹੁੰਦਾ ਮੈਲਾ ਕਪੜਾ ਤੁਸੀਂ ਲਲਾਰੀ ਪਾਸ ਲੈ ਜਾ ਕਿ ਮੇਂ ਰੰਗ ਦੂਗਾ ਉਹੀ ਕੋ ਵਿਸ਼ਵਾਸ ਕਰ ਯਸ ਤੋਲੇ ਮੈਲੇ ਨੀ ਵੰਗਣੀ ਚੜਦਾ ਇਸੇ ਤਰ੍ਹਾਂ ਇਸਨੇ ਦੇਖਿਤ ਵਿੱਚ ਲੱਗੀ ਰੇੜੇ ਦੀ ਤਾਂ ਨਹੀਂ ਚੰਨ ਫੜ ਲੈ ਕੇ ਨਾ ਇਸ ਲਈ ਜੋ ਦਸੰਗ ਨੋ ਸੀਤਨਾ ਕਮਾ ਮੰਗਾ ਇਹ ਜਦੋਂ ਬਹੁਤ ਕਿਸ ਨੇ ਆਪਣਾ ਏਮ ਜਨਾਇਆ ਨਮਾਤ ਤੋਂ ਕਹਿਆ ਤੇ ਪਹਿਲੇ ਪ੍ਰਣ ਦੇ ਵੀ ਜੋ ਤੈਨੂੰ ਬਚਨ ਕਹੇ ਜਾਣਗੇ ਉਹ ਪੂਰੇ ਨਿਭਾਉਣੇ ਗਾ। ਇਹਨਾਂ ਕਹਾ ਮੈਂ ਜੀ ਮੈਂ ਦਸੰਗ ਉਹੀ ਨਿਭਾਵਾਂਗਾ। ਭਾਵੇਂ ਕੁਝ ਵੀ ਹੋਵੇ ਕਿੰਨੀ ਤਕਲੀਫ ਹੋਵੇ ਕਿੰਨਾ ਕਸ਼ਟ ਹੋਵੇ ਕਸ਼ਟ ਤਾਂ ਹੁੰਦਾ ਹੀ ਹੈ। ਜਿਹੜੇ ਪ੍ਰਣ ਬਾਣੇ ਹੁੰਦੇ ਨੇ ਉਹਨਾਂ ਨੂੰ ਜੀ ਕਸ਼ਟ ਤਾਂ ਹੁੰਦਾ ਹੀ ਹੈ। ਲੇਕਿਨ ਫਲ ਵੀ ਤਾਂ ਕੋਈ ਵਟਾ ਉਸ ਚੀਜ਼ ਦਾ। ਤੇ ਇਹੋ ਕਰਕੇ ਇਹ ਉਹਨਾਂ ਕੇ ਐਥਾ ਬਹਿ ਕੇ ਉਹ ਪ੍ਰਤੀਲੋਨ ਜਾਪ ਦੱਸਿਆ ਆ ਰਾਮ ਸ਼ਬਦੀ ਵਿਜੈ ਮਰਾ ਮਰਾ ਐਸ਼ਾ ਐਸ਼ੇ ਤੇ ਜਾਤ ਚਾਰ ਕਿਸਮ ਦੇ ਲੋਗਨ ਲੋਗ ਬਿਲੋਗ ਪ੍ਰਤੀਲੋਨ ਸੋ ਇਹੋ ਐਸਾ ਦੱਸੇ ਇਸ ਤਾਂ ਬਹਿ ਕੇ ਇਸ ਦਾ ਜਾਪ ਕਰ ਤੋ ਇਥੋਂ ਹੀ ਨਹੀਂ ਜਦੋਂ ਅਸੀਂ ਫੇਰਾ ਮੰਗ ਕੇ ਤੇ ਫਿਰ ਇਹਨੂੰ ਇਥੋਂ ਨਾ ਮੰਗੇ ਕੁਝ ਵੀ ਹੋ ਜਾਏ ਐ ਰਤਨੀ ਸੀ ਇਦਾਂ ਕੀਤਾ ਜਿਵੇਂ ਲੱਗਿਆ ਜਾਪ ਕਰਨ ਉੱਪਰ ਦੀ ਜਿਬੇ ਜੰਗੇ ਵਰਨੀਆਂ ਜੰਗੀਆਂ ਸੋ ਸਮਾਸੀ ਸਭ ਜੁਗਦਾ ਵੇਲਾ ਸੀ ਤੇ ਇਹ ਤ੍ਰਣ ਸੰ ਤੇ ਇਸੇ ਤਰ੍ਹਾਂ ਬੜੀ ਕਾਲਣਾ ਖਾਲੀ ਅਭਿਆਸ ਕਰਦੇ ਕਰਦੇ ਬੇਸਿੱਤਰਾਕਾਰ ਹੋਵੇ ਕਈ ਸਾਲ ਪਿਛੋਂ ਫਿਰ ਦੇਖਦੇ ਫਿਰ ਮਹਾਤਮਾ ਹੋਤੇ ਜੋ ਦੇਖਿਆ ਮੈਂ ਤਾਂ ਇੱਕ ਪੀਲੇ ਸੰ ਰੇਆ ਸਾਡੇ ਬਿਸਤਰ ਲਹਾਏ ਇਹ ਤਨੂ ਦੇਖ ਕੀਤਾ ਸੀ ਕਿੱਬੇ ਵਿੱਚ ਆਵਾਜ਼ ਆਵੇ ਹੁੰਦਾ ਸਹੀ ਉਸ ਨੂੰ ਉੱਥੋਂ ਕੱਢ ਕੇ ਸੁਰਜੀਤ ਕੀਤਾ ਇਹ ਰਸਣ ਦੱਤ ਗਿਆਨ ਦਾ ਉਪਦੇਸ਼ ਕੀਤਾ ਉਹ ਬਾਲਮੀਕ ਬਿਸ਼ੀ ਬਣਿਆ ਜਿਹੜਾ ਪਹਿਲੇ ਲੁਟੇਰਾ ਸੀ ਜਿਹੜਾ ਪਹਿਲੇ ਡਾਕੂ ਸੀ ਉਹ ਈ ਬਾਲਮੀਕ ਬਣਿਆ ਜਿਤਨੀਆਂ ਰਾਮੈਣ ਹਨ ਰਾਮਚੰਦਰ ਜੀ ਦੇ ਹੋਣ ਤੋਂ ਪਹਿਲੇ ਕਿਉਂਕਿ ਤ੍ਰੇਤੇ ਯੁਗ ਦੇ ਵਿੱਚ ਵਿਸ਼ਨੂੰ ਦਾ 14 ਅੰਕਲਾ ਉਤਾਰਾ ਰਾਮਚੰਦਰ ਜੀ ਮੰਨੇ ਹਨ ਜੋ ਕਿ ਰਾਮਚੰਦਰ ਜੀ ਨੇ ਰਾਵਣ ਆਦ ਨੂੰ ਮਾਰਨਾ ਸੀ ਜੋ ਕਿ ਇਹ ਜੇ ਖੇਲ ਕਰਨੀ ਸੀ ਇਹਨਾਂ ਨੇ ਹਜ਼ਾਰਾਂ ਹਜ਼ਾਰ ਸਾਲ ਪਹਿਲੇ ਹੀ ਇਹ ਸਭ ਕੁਝ ਲਿਖ ਦਿੱਤਾ ਆਪਣੇ ਅੰਕਲ ਦੁਆਰਾ ਇਹਨਾਂ ਨੇ ਵੰਦਗੀ ਕਰਕੇ ਇਤਨਾ ਅਨੁੰਤਰਜਾਮ ਦਾ ਸਰਬਕਤਾਨ ਫੱਪੇ ਦਾ ਹੋਇਆ ਸਭਿਤ ਲੈਣ ਸਭ ਲਿਕੇ ਨੇ ਜਿਤਨੀ ਰਾਮੈਣਾ ਸਾਰੇ ਵਿੱਚੋਂ ਆਲਾ ਅਛੀ ਰਾਮੈਣ ਬਾਲਮੀ ਮੰਨੀ ਹੋਈ ਹੈ ਕਿਉਂਕਿ ਅਨਪਵਿ ਗ੍ਰਸਤੀ ਤੇ ਇਸ ਕਰਕੇ ਉਹ ਬਾਲਮੀ ਗੈਰਾ ਲੁਟੇਰਾ ਤੇ ਕਿਚ ਵਿੱਚ ਨੂੰ ਕਰਨ ਵਾਲਾ ਜਦੋਂ ਉਸ ਨੂੰ ਸਤ ਸੰਗਿ ਪ੍ਰਾਪਤ ਹੋਇਆ ਉਹੀ ਬਾਲਮੀ ਕ੍ਰਿਸ਼ੀ ਬਣ ਗਿਆ ਸਾਤੇ ਗੁਰੂ ਜੀ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਕਰੇ ਅਤੇ ਤਤਾਂ ਨੂੰ ਸੋਨਾ ਬਣਨ ਵਾਸਤੇ ਦੇਰ ਨਹੀਂ ਲੱਗਦੀ ਜੇਕਰ ਉਹਨਾਂ ਨੂੰ ਪਾਰਸ਼ ਚੇਤਨ ਛੋ ਜਾਵੇ ਇਸੇ ਤਰ੍ਹਾਂ ਇਸ ਨੂੰ ਇਸਦੇ ਜੀਵਨ ਦੇ ਵਿੱਚ ਚੇਂਜ ਆਉਣ ਵਾਸਤੇ ਦੇਰ ਨਹੀਂ ਲੱਗਦੀ ਪਰ ਆਪਣੇ ਮਨ ਦੇ ਵਿੱਚ ਇਹ ਸਤਿਪੁਰਸ਼ਾਂ ਦੇ ਬਚਨਾਂ ਨੂੰ ਜਾਇਜ਼ਾ ਦੇਵੇ ਥਾਂ ਦੇਵੇ ਉਹਨਾਂ ਦੇ ਅਨੁਸਾਰ ਤਰੰਡ ਉਪਰਾਲਾ ਕਰੇ ਤਾਂ ਇਹ ਗ੍ਰੰਥ ਬਣਨ ਨੂੰ ਦੇਰ ਨਹੀਂ ਲੱਗਿਆ ਕਰਦੀ ਸਭ